ਸੋ ਦਰਸ਼ਨ ਮੇਲੇ ਹੋ ਗਏ ਆ ਜੀ ਅੰਦਰ। 760 ਰੁਪਏ ਵੱਧ ਨਿਕਲੇ ਆ ਜੀ, ਕਿਤੇ ਘਾਟੇ ਦੀ ਡੇ ਹੀ ਕਰਨ, ਅਪੀਲਾਂ ਕਰਨ ਡੇ ਸੀ। ਇੱਥੋਂ ਘੁੱਟ ਕੇ ਹੁਣ ਚਾਹ ਪੀ ਲੈਂਦੇ ਆ ਜੀ। ਸਥਾਨ ਖਤਮ ਹੋ ਗਿਆ ਜੀ। ਹੁਣ ਆਪਾਂ ਗੁਰਦੁਆਰਾ ਸਿਹਰਾ ਸਾਹਿਬ, ਜਿਹੜਾ ਕਿ ਛੇਵੀਂ ਪਾਤਸ਼ਾਹੀ ਨੂੰ ਸਮਰਪਿਤ ਆ, ਉੱਧਰ ਜਾ ਕੇ ਤੇ ਫਿਰ ਘਰ ਦੀ ਯਾਤਰਾ ਸ਼ੁਰੂ ਕਰਨੇ ਆ। 1:48 ਕ੍ਰਾਸ ਕਰਦੇ ਹਾਂ, 300 ਮੀਟਰ ਤੇ ਆ ਜਾਂਦਾ ਜੀ ਗੁਰਦੁਆਰਾ ਕੋਠੜੀ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਸਿਹਰਾ ਸਾਹਿਬ। ਸਭ ਤੋਂ ਪਹਿਲਾਂ ਇਤਿਹਾਸ, ਗੁਰਦੁਆਰਾ ਸ਼੍ਰੀ ਸਿਹਰਾ ਸਾਹਿਬ ਦਾ ਇਤਿਹਾਸ ਮਹਾਨ ਕੋਸ਼ ਪੰਨਾ 221 ਤੇ ਆ। ਧਰਮਸ਼ਾਲਾ ਗੁਰੂ ਅਰਜਨ ਸਾਹਿਬ ਜੀ, ਇਹ ਅਸਥਾਨ ਗੁਰਦੁਆਰਾ ਕੋਠੜੀ ਸਾਹਿਬ ਦੇ ਪਾਸ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਕਰਨ ਡੱਲੇ ਪਿੰਡ ਜਾਂਦੇ ਹੋਏ ਸ਼੍ਰੀ ਗੁਰੂ ਅਰਜਨ ਦੇਵ ਜੀ ਬਿਰਾਜੇ ਸਨ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਆਓ ਅੰਦਰ ਨਤਮਸਤਕ ਹੋਈਏ। ਹੁਣ ਜੀ ਸਮਾਪਤੀ ਹੋ ਚੁੱਕੀ ਹੈ ਦਰਸ਼ਨ ਦੀਦਾਰ ਦੀ। ਸੱਤ ਗੁਰਦੁਆਰਾ ਸਾਹਿਬ ਆਪਾਂ ਦਰਸ਼ਨ ਕੀਤੇ ਆ ਜਿਹੜੇ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸੀ, ਤੇ ਇੱਕ ਗੁਰਦੁਆਰਾ ਜਿਹੜਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵਿਆਹ ਸ਼ਾਦੀ ਦੇ ਦੌਰਾਨ ਉੱਥੇ ਬ੍ਰੇਕ ਵੱਜੀ ਸੀ। ਤੇ ਪਾਰਕ ਦੇ ਬਾਹਰ ਖੜਾ ਮੈਂ, ਜਿਹੜੀ ਮੇਨ ਪਾਰਕ ਆ, ਇੱਧਰ ਗੁਰਦੁਆਰਾ ਬੇਰ ਸਾਹਿਬ ਆ, ਤੇ ਇੱਧਰ ਸਾਰੇ ਮੈਂ ਦਰਸ਼ਨ ਕਰ ਰਿਹਾ ਗੁਰਦੁਆਰਾ ਸਾਹਿਬ ਦੇ। ਤੇ ਹੁਣ ਆਪਾਂ ਚੱਲੇ ਆ ਬੈਕ। ਤੇ ਇੱਕ ਜਿਹੜੀ ਚੀਜ਼ ਮੈਂ ਵੇਖੀ ਆ, ਸਭ ਤੋਂ ਪਹਿਲਾਂ ਤੁਸੀਂ ਪਹੁੰਚੋ ਗੁਰਦੁਆਰਾ ਬੇਰ ਸਾਹਿਬ, ਕਿਉਂਕਿ ਬੇਰ ਸਾਹਿਬ ਉਹ ਗੁਰਦੁਆਰਾ ਜਿੱਥੇ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸਨ। 3 ਦਿਨ ਬਾਅਦ ਨਿਕਲੇ ਸਨ ਸੰਤ ਘਾਟ ਤੋਂ। ਮੈਂ ਸਿੱਧਾ ਪਹੁੰਚਿਆ ਹਾਂ ਸੰਤ ਘਾਟ, ਕਿਉਂਕਿ ਜਿਹੜਾ ਮੇਰਾ ਕਪੂਰਥਲੇ ਰਾਹ ਹੁੰਦਾ ਵਾ, ਉਹ ਪਹਿਲਾਂ ਸੰਤ ਘਾਟ ਨੂੰ ਮੁੜ ਜਾਂਦਾ ਵਾ, ਮੈਂ ਤਾਂ ਉੱਧਰ ਨੂੰ ਮੁੜ ਗਿਆ ਹਾਂ। ਪਰ ਬਾਅਦ 'ਚ ਸਮਿਟਰੀ ਦਾ ਪਤਾ ਲੱਗਾ ਵੀ ਸਮਿਟਰੀ ਇੱਦਾਂ ਬਣਦੀ ਆ। ਤੇ ਬਾਕੀ ਤੁਸੀਂ ਜੇ ਮੈਂ ਸਾਰੀ ਵੀਡੀਓ ਵੇਖੀ ਆ, ਜੇ ਮੈਂ ਇੱਕ ਵੀਡੀਓ ਦੋ ਵੀਡੀਓ ਪਾਈਆਂ ਹੋਣਗੀਆਂ, ਸਾਰੀਆਂ ਵੇਖੋਗੇ ਤੇ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਵੀ ਕਿਹੜਾ ਰਾਹ ਕਿੱਧਰ ਨੂੰ ਆ। ਮੈਂ ਰਾਹ ਵੀ ਦੱਸੇ ਆ ਤੇ ਸਮਿਟਰੀ ਵੀ ਇੱਕ ਬਣਾਤੀ ਆ, ਤੇ ਉਹ ਧਿਆਨ ਨਾਲ ਵੇਖਿਓ, ਸਕਿੱਪ ਨਾ ਕਰਿਓ ਤੇ ਜ਼ਰੂਰ ਇਹ ਵੇਖ ਕੇ ਤੇ ਦਰਸ਼ਨ ਮੇਲੇ ਕਰੋ। ਤੇ ਹੁਣ ਸਾਰਾ ਜਿਹੜਾ ਟਾਈਮ ਹੈ ਮੇਰਾ 2:15 ਵਜੇ ਹੋ ਚੁੱਕੇ ਆ, ਜਦੋਂ ਕਿ ਮੈਂ ਇੱਥੇ 10:30 10:45 ਦੇ ਵਿੱਚ ਵਿੱਚ ਪਹੁੰਚ ਗਿਆ ਸੀ। ਤੇ ਇੰਨਾ ਸਮਾਂ ਲੱਗਾ ਮੈਨੂੰ ਹਰ ਗੁਰਦੁਆਰਾ ਸਾਹਿਬ ਥੋੜ੍ਹਾ ਬਹੁਤੇ 10 ਮਿੰਟ 15 ਮਿੰਟ ਦਾ ਸਟੇ ਕਰਕੇ ਤੇ ਮੈਂ ਅੱਗੇ ਮੁੜਿਆ। ਤੇ ਹੁਣ ਮੈਂ ਇੱਥੇ GPRS ਆਪਣਾ ਰੈਡੀ ਲਾ ਲਿਆ ਵਾ। 27 ਕਿਲੋਮੀਟਰ ਹੈ ਇੱਥੋਂ ਕਪੂਰਥਲਾ। ਜੇ ਮੈਂ ਜਾਵਾਂ ਤਰਨਤਾਰਨ ਨੂੰ, ਤਰਨਤਾਰਨ ਇੱਥੋਂ ਹੈਗਾ 50 ਕਿਲੋਮੀਟਰ, ਤੇ ਅੱਗੋਂ ਫੇਰ ਪੈ ਜਾਂਦਾ ਵਾ 100 ਤੋਂ ਵੱਧ ਪੈ ਜਾਂਦਾ ਘਰ, ਕਿਲੋਮੀਟਰ ਜ਼ਿਆਦਾ ਵੱਧ ਜਾਂਦੇ ਆ। ਇੱਧਰੋਂ ਪਿਆ ਮੈਨੂੰ 117 18, ਉੱਧਰੋਂ ਪੈਣਾ ਵਾ 152 53, ਤਾਂ ਕਰਕੇ 117 18 ਫਰਕ ਜ਼ਿਆਦਾ ਵਾ। ਤੇ ਇੱਧਰੋਂ ਜਾਂਦੇ ਹਾਂ ਆਪਾਂ ਕਪੂਰਥਲਾ, ਕਪੂਰਥਲੇ ਫਿਰ ਆਪਾਂ ਹੁੰਦੇ ਹੋਏ ਅੱਗੋਂ ਵੇਖਾਂਗੇ ਵੀ ਕਪੂਰਥਲਿਓਂ ਬਟਾਲੇ ਵੱਲ ਨੂੰ ਜਾਣਾ ਵਾ, ਬਿਆਸ ਵੱਲ ਨੂੰ ਜਾਣਾ ਵਾ ਕਿ ਜਾਂ ਸਿੱਧੇ ਨਿਕਲ ਜਾਣਾ ਸ਼੍ਰੀ ਹਰਗੋਬਿੰਦਪੁਰ ਵੱਲ ਦੀ। ਇਹ ਚੀਜ਼ ਅੱਗੇ ਜਾ ਕੇ ਵੇਖਾਂਗੇ। ਹੁਣ ਆਪਾਂ ਇੱਥੋਂ ਨਿਕਲਣ ਲੱਗੇ ਆ ਜੀ। ਲਓ ਜੀ, ਰੈਡੀ ਟੂ ਗੋ ਆ।
ਮੈਨੂੰ ਸਭ ਤੋਂ ਵੱਧ ਜਿਹੜਾ ਉੱਦਾਂ ਤਾਂ ਸਾਰੇ ਗੁਰਦੁਆਰਾ ਸਾਹਿਬ 'ਤੇ ਆਨੰਦ ਆਉਂਦਾ ਵਾ, ਪਰ ਮੈਂ ਜੇ ਆਪਣੀ ਗੱਲ ਦੱਸਾਂ, ਮੈਨੂੰ ਸਭ ਤੋਂ ਵੱਧ ਜਿਹੜਾ ਨਜ਼ਾਰਾ ਆਇਆ ਉਹ ਆਇਆ ਘਰ ਬੇਬੇ ਨਾਨਕੀ ਜੀ। ਸਭ ਤੋਂ ਵੱਧ ਮੈਨੂੰ ਪ੍ਰਸੰਨਤਾ ਮੇਰੇ ਮੂੰਹ 'ਤੇ ਉਦੋਂ ਆਈ ਆ, ਪਤਾ ਨਹੀਂ ਕਿਉਂ, ਜਾਂ ਕੁਝ ਓਰੀਜਨੈਲਿਟੀ ਵਿੱਚ ਹੀ ਜਾਂ ਕੀ ਕਹਿ ਸਕਦੇ ਹਾਂ। ਆਹ ਗੁਰਦੁਆਰਾ ਬੇਰ ਸਾਹਿਬ ਆ ਜੀ। ਇਹ ਉਹ ਗੁਰਦੁਆਰਾ ਜਿੱਥੋਂ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸੀ। ਇੱਥੇ ਕਾਫੀ ਜ਼ਿਆਦਾ ਕਮਰੇ ਬਣੇ ਆ, ਸਾਹਮਣੇ ਬੇਬੇ ਨਾਨਕੀ ਜੀ ਨਿਵਾਸ ਆ। ਇੱਦਾਂ ਕਰਕੇ ਸਰਾਵਾਂ ਬਣੀਆਂ ਵਾ, ਸ਼ਰਧਾਲੂ ਦੂਰੋਂ ਦੂਰੋਂ ਜਿਹੜੇ ਆਉਂਦੇ ਆ ਇੱਥੇ ਰਹਿੰਦੇ ਵੀ ਆ। ਇੱਦਾਂ ਦਾ ਮਾਹੌਲ ਚੱਲ ਰਿਹਾ ਜੀ। ਹੁਣ ਅੱਗੇ ਚੁਰਾਹਾ ਵਾ, ਰੋਟਰੀ ਚੌਂਕ। ਇਹ ਮੈਂ ਪਹਿਲਾਂ ਵੀ ਵੇਖਿਆ ਜਦੋਂ ਮੈਂ ਆਇਆ ਸੀ। ਮੁਹੱਲਾ ਸਿੱਖਾਂ, ਇਹ ਮੁਹੱਲਾ ਵੀ ਚੱਲ ਜਾਂਦਾ ਜੇ ਜਿੱਥੇ ਬੇਬੇ ਨਾਨਕੀ ਦਾ ਘਰ ਆ। ਇਹ ਇਹੋ ਹੀ ਪੁਲ ਆ ਜਿਹੜਾ ਮੈਂ ਲੰਘਿਆ ਸੀ। ਪੁਲ ਲੰਘਦੇ ਸਾਰ ਹੀ ਗੁਰਦੁਆਰਾ ਬੇਰ ਸਾਹਿਬ ਆ ਜਾਂਦਾ।
In 200 meters,
ਰੁਕ ਜਾਓ, ਪੁੱਛ ਲੈ ਕੋਈ। ਭਾਈ ਕਪੂਰਥਲਾ ਸਿੱਧਾ ਹੀ ਆ? ਕਪੂਰਥਲਾ ਸਿੱਧਾ? ਯਾਰ ਗੂਗਲ ਵੀ ਨਾ ਭੁਲੇਖੇ ਪਾਉਂਦਾ ਵਾ। ਇੰਨੀ ਕਿੰਨੀ ਕੁ ਗਲੀਆਂ ਗਲੀਆਂ ਵੱਲ ਨੂੰ ਵੜਨ ਦੀ ਇਹਦੀ ਕੋਸ਼ਿਸ਼ ਰਹਿੰਦੀ ਆ ਵੀ ਕਿਤੇ ਰੋਡ ਨਾ ਫੜ ਲਿਓ, ਗਲੀ 'ਚ ਵੜ ਜਾਓ।
turn right onto Green River Road.
Cemetery ਵੇਖੋ, ਸਮਿਟਰੀ। ਆਹ ਗੁਰਦੁਆਰਾ ਬੇਰ ਸਾਹਿਬ ਆ, ਇੱਥੋਂ ਗੁਰੂ ਸਾਹਿਬ ਲੋਪ ਹੋਇਆ ਤੇ ਗਾਂਹ ਸਿੱਧੇ ਗਏ ਆ, ਸਿੱਧਾ ਗੁਰਦੁਆਰਾ ਸੰਤ ਘਾਟ ਉੱਥੇ ਨਿਕਲੇ ਜਾ ਕੇ 2-3 ਕਿਲੋਮੀਟਰ ਦੇ ਰੇਂਜ 'ਚ ਹੋਊਗਾ। ਹੁਣ ਆਪਾਂ Road 'ਤੇ ਪੈ ਚੁੱਕੇ ਹਾਂ।
Meters, turn right.
ਆਹ ਵੀ ਕੋਈ ਸਰਾਂ ਵਾ, ਲੈਮਨ ਸਕੰਜਵੀ। ਇਹ ਵੀ ਕਿੱਧਰ ਨੂੰ ਪਾਈ ਜਾਂਦਾ? ਇਹ ਮੈਨੂੰ ਕਹਿੰਦਾ ਸੱਜੇ ਮੁੜ ਜਾਓ ਫਿਰ।
Take the next right.
ਜਦੋਂ ਕਿ ਬੋਰਡ ਕਹਿੰਦਾ ਸਿੱਧਾ ਜਾਣਾ ਵਾ। ਫੇਰ ਪੁੱਛ ਲੈਣੇ ਇੱਕ ਵਾਰੀ। ਉਹ ਕਪੂਰਥਲਾ।
Take the next right, then turn right.
Kapurthala ਜਾਣਾ। Kapurthala ਇੱਥੋਂ ਲੈ ਲਿਓ ਤੁਸੀਂ, ਇੱਧਰ ਨੂੰ ਟਰਨ ਲੈ ਲਿਓ ਤੇ ਫੇਰ ਹੋ ਜਾਓਗੇ।
ਮਤਲਬ ਵੀ ਅੱਗੇ ਜਾ ਕੇ ਸੱਜੇ ਮੁੜਨਾ ਵਾ।
ਅੱਗੇ ਕਾਫੀ ਅੱਗੇ ਜਾਣਾ, ਆਲੂਪੁਰ ਦੀ ਰੋਡ ਆਊਗੀ, ਉੱਧਰ ਨੂੰ ਮੁੜ ਜਾਣਾ ਵਾ, ਮਤਲਬ ਆਹ ਗਲੀਆਂ ਦੇ ਵਿੱਚ ਨਹੀਂ ਵੜਨਾ ਸੰਗਤ।
ਠੀਕ ਠੀਕ ਆ। ਚਲੋ ਥੋੜ੍ਹੇ ਬਹੁਤੇ ਮਤਭੇਦ ਹੁੰਦੇ ਆ ਜੀ ਰੋਡਾਂ ਦੇ। ਇਹਨੇ ਵੀ ਮੋੜਿਆ ਅੱਗੇ।
Meters, turn right. Take the next right.
ਆਇਆ ਮੈਂ ਤਾਂ ਇੱਧਰੋਂ ਹੀ ਹਾਂ, ਮੈਂ ਰਾਹ ਪਛਾਣਨ ਡਿਆ ਮੈਂ।
Take the next right.
ਇੱਥੋਂ ਉਹਨੇ ਮੋੜਤਾ ਸੀ, ਹੁਣ ਅੱਗੋਂ ਮੁੜ ਜਾਂਦੇ ਹਾਂ।
Turn right.
ਇਹ ਗਲੀਆਂ ਨਹੀਂ ਚੁੱਕਣੀ ਚਾਹੀਦੀਆਂ ਇਹਨੂੰ, ਗਲੀਆਂ ਚੁੱਕਦਾ ਵਾ। ਹੁਣ ਅਸੀਂ ਰੋਡ ਨੂੰ ਕਨੈਕਟ ਹੋ ਚੱਲੇ ਹਾਂ।
Turn right.
ਹਾਂ ਜੀ, ਪਵਿੱਤਰ ਧਰਤੀ sultanpurlodhi ਦੀ। ਹੁਣ ਆ ਗਿਆ ਬੋਰਡ ਜੀ, ਕਪੂਰਥਲਾ ਸੱਜੇ ਆ। ਅੱਗੇ ਫੇਰ ਇੱਕ ਰੋਡ ਨੂੰ ਕਨੈਕਟ ਹੋਣਾ ਵਾ ਆਹ ਰੋਡ। ਉਹਦਾ ਆਇਆ ਮੈਂ ਇੱਧਰੋਂ ਹੀ ਆ, ਮੈਨੂੰ ਰਾਹ ਪਛਾਣ ਆਉਂਦੀ ਆ। ਅਜੇ ਅੱਗੇ ਜਾਣਾ।
ਉਹ ਰੋਡ ਆ, ਉਹ ਰੋਡ 'ਤੇ ਪੈਂਦੇ ਆ।
Take the next right toward Regional 49, then turn right 49.
Kapurthala ਸੱਜੇ ਖੱਬੇ, ਆਹ ਰੋਡ 'ਤੇ ਕਨੈਕਟ ਹੋ ਗਿਆ। ਅੱਗੇ ਮੈਂ ਸਿੱਧਾ ਨਿਕਲਿਆ।
District Road 49.
ਫਿਰ ਕਪੂਰਥਲਾ ਇੱਧਰ ਹੀ ਆ ਨਾ?
ਨਹੀਂ ਨਹੀਂ, ਐਂ ਦੀ ਜਾਓ, ਐਂ ਐਂ ਦੀ।
ਹੈਂ?
ਇੱਧਰ ਤੇ ਬਹੁਤ ਦੂਰ ਪੈਣਾ।
ਕਿੱਧਰ ਜੀ, ਕਿੱਧਰੋਂ ਦੀ?
ਇੱਧਰੋਂ ਪੁਲ ਪਾਰ ਕਰਕੇ ਐਂ ਮੁੜਨਾ ਵਾ।
ਹਾਂ। ਨਹੀਂ, ਇੱਧਰੋਂ ਕਿੰਨਾ ਕੁ ਜਾ ਕੇ?
ਇੱਧਰੋਂ 27 ਕਿਲੋਮੀਟਰ ਪੈਣਾ, ਇੱਧਰੋਂ 35 ਕਿਲੋਮੀਟਰ ਪੈਣਾ।
ਨਹੀਂ, ਇੱਧਰੋਂ ਕਿੰਨਾ ਕੁ ਜਾ ਕੇ ਮੁੜਨਾ?
ਉਹ ਪੁਲ ਇੱਕੋ ਹੀ ਆ ਭਾਜੀ।
ਹਾਂ, ਪੁਲ ਆ ਗਿਆ ਤੇ ਉੱਧਰੋਂ ਕੀ ਨਾ ਐ ਨੂੰ?
ਤੇ ਉੱਥੋਂ ਕਿਤੇ ਨਹੀਂ ਮੁੜਨਾ, ਸਿੱਧਾ ਹੀ ਆਓ ਕਪੂਰਥਲਾ।
ਅੱਛਾ, ਇੱਧਰੋਂ ਦੂਰ ਆ। ਲਓ ਜੀ, ਵਾਕਈ ਕਦੀ ਪਿੰਡ ਵੱਜ ਜਾਂਦਾ, ਕਦੀ ਘਟ ਜਾਂਦਾ ਸੀ। ਅਸੀਂ ਉਹ ਜਿਹੜਾ ਪੁਲ ਆ ਨਾ, ਇਹ ਜਿੱਥੋਂ ਦੀ ਮੈਂ ਐਂਟਰੀ ਕੀਤੀ ਸੀ, ਉਹ ਰਾਹ ਸਿੱਧਾ ਵਾ। ਇਹਨੇ ਗੂਗਲ ਨੇ ਘੁਮਾ ਤਾ ਜੀ ਮੈਨੂੰ, 6-7 ਕਿਲੋਮੀਟਰ ਘੁਮਾ ਤਾ। ਕਦੀ 27 ਕਹਿ ਦਿੰਦਾ ਸੀ, ਕਦੀ ਮਾੜਾ ਜਿਹਾ ਅਸੀਂ ਗਲਤ ਹੋ ਜਾਈਏ ਤੇ ਉਹ ਸਾਰੀ ਅਲਾਈਨਮੈਂਟ ਹੀ ਚੇਂਜ ਕਰ ਦਿੰਦਾ ਵਾ। ਆਪ ਕੋ ਇੱਥੇ ਮੈਂ ਐਂਟਰ ਕੀਤੀ ਸੀ, ਇੱਥੋਂ ਮੈਂ ਪੁੱਛਿਆ ਸੀ, ਆਹ ਸ਼ਰਦਾਈ ਵਾਲਾ ਵੀਰ ਇੱਥੇ ਸੀ। ਆਹ ਗੇਟ ਤੋਂ ਮੈਂ ਇੱਧਰ ਚੱਲ ਗਿਆ ਹਾਂ ਸੰਤ ਘਾਟ ਖੱਬੇ, ਆਹ ਵੇਖੋ ਲੱਗਾ ਬੋਰਡ। ਅਤੇ ਇੱਥੋਂ ਮੈਂ ਐਂਟਰ ਕਰਕੇ ਸੱਜੇ ਹੋ ਗਿਆ ਹਾਂ ਅਤੇ ਫਿਰ ਮੈਂ ਚੱਲ ਗਿਆ ਹਾਂ ਗੁਰਦੁਆਰਾ ਬੇਰ ਸਾਹਿਬ ਨੂੰ ਅਤੇ ਅੱਗੇ ਨਿਕਲ ਗਿਆ ਹਾਂ। ਅਤੇ ਇੱਥੋਂ ਜੇ ਖੱਬੇ ਕਿਤੇ ਹੋ ਜਾਓ ਤੇ ਤਾਂ ਚੜ੍ਹ ਜਾਓ ਕਪੂਰਥਲੇ ਨੂੰ, ਪੁੱਛ ਲੈਂਦੇ ਹਾਂ ਫਿਰ। ਹਾਂ ਵੀ ਕਪੂਰਥਲਾ ਉੱਧਰ ਨੂੰ ਵੜ ਜਾਓਗੇ ਤੇ ਗੁਰਦੁਆਰੇ 'ਚ ਚੱਲ ਜਾਓਗੇ ਤੇ ਕਪੂਰਥਲੇ ਐ ਨੂੰ ਆ ਜਾਂਗੇ ਤੇ ਅਸੀਂ ਕਪੂਰਥਲੇ ਪਹੁੰਚ ਜਾਂਗੇ। ਹੁਣ ਫਿਰ 28 ਹੋ ਗਿਆ ਜੀ।
25 kilometers.
ਉੱਦਾਂ ਆਇਆ ਮੈਂ ਵੱਧ ਆ, ਮੈਂ ਉੱਧਰੋਂ ਆਇਆ, ਪਰ ਆਹ ਵਿੱਚ ਵੀ ਐਕਸਟਰਾ ਪੈ ਗਿਆ, ਠੀਕ ਹੈ, 7 ਕਿਲੋਮੀਟਰ ਐਕਸਟਰਾ ਪੈ ਚੁੱਕਿਆ। ਕਰਨੇ ਆ, ਚਲੋ ਹੁਣ ਅਸੀਂ ਆਫ ਰੋਡ ਕਰਨੇ ਆ ਤੇ ਤੁਹਾਨੂੰ ਅੱਗੇ ਕਿਤੇ ਮੈਂ ਬ੍ਰੇਕ ਮਾਰਨੀ ਇੱਕ ਅੱਧੀ, ਫਿਰ ਮਿਲਦਾ ਤੇ ਫਿਰ ਵੀਡੀਓ ਨੂੰ ਅਸੀਂ ਉੱਥੇ ਹੀ ਵਿਰਾਮ ਦੇਵਾਂਗੇ ਜੀ। ਬਾਕੀ ਘਰ ਦੇ ਪਹੁੰਚ ਹੀ ਜਾਣਾ। ਬੋਰਡ ਆ ਰਹੇ ਆ ਰੇਲ ਕੋਚ ਫੈਕਟਰੀ ਦਾ, 3 ਨੰਬਰ ਗੇਟ ਲੰਘ ਕੇ ਗਿਆ ਵਾ ਤੇ ਉਹ ਸਾਹਮਣੇ rail coach factory Kapurthala gate number 2। ਇਹ ਰਸਤਾ ਉਹ ਨਹੀਂ ਆ ਜਿਹੜਾ ਰਸਤਾ ਮੈਂ ਪਹਿਲਾਂ ਸੀ। ਪਹਿਲਾ ਰਸਤਾ 35-37 ਕਿਲੋਮੀਟਰ ਪੈਂਦਾ ਵਾ, ਉਹ ਕਪੂਰਥਲੇ ਬਾਹਰੋਂ ਬਾਹਰ ਨਿਕਲਦਾ ਵਾ। ਮੇਰੇ ਹਿਸਾਬ ਨਾਲ ਇਹ ਕਪੂਰਥਲੇ ਭਾਵੇਂ ਅੰਦਰ ਵੜ ਜੇ। ਚਲੋ ਆਪਾਂ ਅੰਮ੍ਰਿਤਸਰ ਜਲੰਧਰ ਰੋਡ ਨੂੰ ਫੜਨਾ ਵਾ, ਅਸੀਂ ਫੜ ਲਾਂਗੇ। ਪੰਜਾਬ ਟੈਕਨੀਕਲ ਯੂਨੀਵਰਸਿਟੀ ਵੀ 14 ਕਿਲੋਮੀਟਰ।
ਚਲੋ ਸਾਡਾ ਮੁੱਦਾ ਤੇ ਚਲੋ ਸੁਭਾਨਪੁਰ ਵਾਲਾ ਨਡਾਲੇ ਵਾਲਾ ਚੌਂਕ ਨਾ ਵੀ ਫੜਿਆ ਜਾਊਗਾ ਤੇ ਅਸੀਂ ਅੰਮ੍ਰਿਤਸਰ ਜਲੰਧਰ ਹਾਈਵੇ ਮੇਨ ਨੂੰ ਫੜ ਲੈਣਾ ਵਾ, ਉਹ ਸਾਡਾ ਮੇਨ ਮੁੱਦਾ ਵਾ। ਉਹੀ ਗੱਲ ਆ, ਇਹ ਕਪੂਰਥਲਾ ਆ ਚੁੱਕਾ ਜੀ, ਇਹਨੇ ਕਪੂਰਥਲਾ ਦੇ ਵਿੱਚ ਮੈਨੂੰ ਐਂਟਰ ਕਰਾ ਤਾ ਵਾ। ਹੁਣ ਮੈਂ ਕਪੂਰਥਲੇ ਤੋਂ ਸੁਭਾਨਪੁਰ ਵਾਲਾ ਨਡਾਲਾ ਵੱਲ ਨੂੰ ਹੋ ਜਾਣਾ, ਇਹੋ ਹੀ ਹੱਲ ਆ। ਸਟੇਟ ਗੁਰਦੁਆਰਾ ਕਪੂਰਥਲਾ, ਨਾਮ ਬਾਹਰਲੇ ਦੇਸ਼ਾਂ ਵਰਗਾ ਵਾ, ਸਟੇਟ ਗੁਰਦੁਆਰਾ ਕਪੂਰਥਲਾ। ਜੇ ਮੈਨੂੰ ਬੁਲਟਾਂ ਦੀ ਏਜੰਸੀ ਦਿਖ ਗਈ ਨਾ, ਮੈਂ ਸੁਪਰ ਮਟੀਓਰ ਨੂੰ ਵੇਖ ਕੇ ਜਾਣਾ ਵਾ। ਅਗਲੇ ਚੌਂਕ 'ਤੇ ਪੁੱਛ ਪੜਤਾਲ ਕਰਨੇ ਆ। ਥੋੜ੍ਹਾ ਬਹੁਤਾ ਤਾਂ ਮੈਨੂੰ ਆਉਂਦਾ ਵਾ ਕਪੂਰਥਲਾ, ਜ਼ਿਆਦਾ ਨਹੀਂ। ਸਾਇੰਸ ਸਿਟੀ ਵੀ ਇੱਥੇ ਨੇੜੇ ਨੇੜੇ ਹੀ ਆ, 4-5 ਕਿਲੋਮੀਟਰ ਹੀ ਆ, ਭਾਵੇਂ ਉਹ ਤੋਂ ਵੀ ਘੱਟ ਹੋਵੇ। ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਦਿਓ ਹਾਂਜੀ ਨਿੰਬੂ ਥੋੜ੍ਹਾ ਜਿਹਾ ਵੱਧ ਪਾ ਕੇ। ਹਾਂਜੀ, ਆਹ ਦੇਖਿਆ ਮੈਨੂੰ ਬੜੇ ਚਿਰ ਬਾਅਦ ਸ਼ਾਲੀਮਾਰ ਬਾਗ। 1 ਅਪ੍ਰੈਲ 2011 ਨੂੰ ਸਾਡੀਆਂ ਸੇਵਾਵਾਂ ਪੱਕੀਆਂ ਹੋਈਆਂ ਸੀ। ਇਹ ਬਾਗ 'ਚ ਹੀ ਕਿਰਪਾਨਾਂ, ਇੱਥੇ ਬਹੁਤ ਲਾਠੀ ਚਾਰਜ ਹੋਇਆ ਸੀ। ਇੱਥੋਂ ਅਸੀਂ ਭੱਜ ਗਏ ਹਾਂ ਸਾਰੇ, ਕੋਈ ਕਿਤੇ ਕੋਈ ਕਿਤੇ। ਅੱਥਰੂ ਗੈਸ ਦੇ ਗੋਲੇ ਚੱਲੇ ਸੀ ਇੱਥੇ ਬਹੁਤ ਜ਼ਿਆਦਾ, ਕੱਖ ਨਹੀਂ ਪਤਾ ਲੱਗਦਾ, ਧੂੰਆਂ ਹੀ ਧੂੰਆਂ ਹੋ ਗਿਆ ਸੀ ਸਾਰੇ ਪਾਸੇ। ਫਿਰ ਐਡੀ ਮੋਟੀ ਖਬਰ ਆਈ ਸੀ, ਫਿਰ ਸਰਕਾਰ ਨੂੰ 1 ਅਪ੍ਰੈਲ 2011 ਨੂੰ ਵਾਅਦੇ ਦੇ ਮੁਤਾਬਕ ਪੱਕਿਆਂ ਕਰਨਾ ਪੈ ਗਿਆ ਸੀ। ਇਹ ਹੀ ਇੱਥੋਂ ਦਾ ਸਿਸਟਮ। ਹੁਣ ਮੈਂ ਲਗਭਗ ਸੁਭਾਨਪੁਰ ਨੂੰ ਪੈ ਚੱਲਿਆ ਵਾਂ। ਉਹਦਾ ਉਹ ਰਸਤਾ ਹੁਣ ਸਾਨੂੰ ਪਤਾ ਨਹੀਂ ਲੱਗਦਾ, ਉਹ ਰਸਤਾ ਉਹ ਬੈਸਟ ਸੀ, ਉਹਨੇ ਕਪੂਰਥਲੇ ਦੇ ਅੰਦਰ ਨਹੀਂ ਵੜਨਾ। ਹੁਣ ਰਾਹ ਰਸਤਿਆਂ ਦੇ ਨਾਂ ਨਹੀਂ ਨਾ ਆਉਂਦੇ, ਚੱਲ ਤੇ ਜਾਈਦਾ, ਬਾਅਦ 'ਚ ਵਾਪਸ ਆਉਣਾ ਕਿੱਦਾਂ, ਰਾਹ ਦੇ ਨਾਂ ਭੁੱਲ ਜਾਂਦੇ ਜਿਹੜੇ ਰਾਹ 'ਤੇ ਗਏ ਹੁੰਦੇ ਆ। ਇੱਕ ਮੇਰਾ ਇਰਾਦਾ ਵਾ ਵੀ ਉਸੇ ਰਾਹ ਹੀ ਜਾਵਾਂ ਜਿਹੜੇ ਰਾਹ ਆਇਆ ਸੀ, ਮਤਲਬ ਇਹ ਆ ਵੀ ਬਿਆਸ ਵੱਲੋਂ ਨਡਾਲਾ ਸਕਿੱਪ ਕਰਾਂ, ਕਿਉਂਕਿ ਉੱਥੋਂ ਮੇਰਾ ਇਰਾਦਾ ਵਾ ਇੱਕ ਮਸ਼ਰੂਮ ਫਾਰਮ ਪੈਂਦਾ ਵਾ ਮਹਿਤੇ ਲਾਗੇ ਛਾਗੇ ਕਿਤੇ, ਖੜੇ ਬਾਬੇ ਬਕਾਈ ਲਾਗੇ ਦੇ ਵਿੱਚ, ਮਹਿਤੇ ਦੇ ਵਿੱਚ ਆ, ਉੱਥੋਂ ਮਸ਼ਰੂਮ ਕਰਨ ਦਾ ਇਰਾਦਾ ਵਾ। ਇਹ ਆ ਮੇਰਾ ਜਿਹੜਾ ਮਨ ਕਰਨ ਡਿਆ, ਅਤੇ ਇਸ ਲਈ ਇੱਧਰ ਹੀ ਜਾਂਦੇ ਹਾਂ। ਇੱਕ ਤਾਂ ਸਾਹਮਣੇ ਜਾਣਾ ਵਾ, ਇੱਥੋਂ ਪਾਰ ਹੋ ਜਾਂਦਾ, ਪਰ ਉਹੀ ਰਾਹ ਫੜਿਆ ਮੈਂ।
ਬਿਆਸ ਲਾਗੋਂ ਮਾੜੇ ਲੱਡੇ ਖਾਵਾਂਗੇ, ਲੱਡੂ ਜਿਹੜੇ ਹੁੰਦੇ ਆ ਵੇਸਣ ਵਾਲੇ। ਇੱਦਾਂ ਕਰਦਿਆਂ ਕਰਾਉਂਦਿਆਂ ਪਹੁੰਚ ਰਹੇ ਆ ਦਰਿਆ ਬਿਆਸ ਤੇ ਮਿਲਦਾ ਹੁਣ। ਹੁਣ ਆ ਗਿਆ ਪਲਾਜ਼ਾ ਡੋਮੀਨੋ ਮੈਕਡੋਨਾਲਡ। ਹਰ ਅਸੀਂ ਜਾਣਾ ਇੱਥੇ ਟਾਵਰ ਨਾਲ, ਕਿਉਂਕਿ ਸਾਡੇ ਕੋਲ ਹੈ ਸਾਡਾ ਮੋਟਰਸਾਈਕਲ ਆ। ਆ ਵੀ ਜਾਣ ਦੇ ਟੌਰ ਨਾਲ, ਅਸੀਂ ਵੀ ਜਾਣਾ ਟੌਰ ਨਾਲ। ਜਲੰਧਰ ਅੰਮ੍ਰਿਤਸਰ ਹਾਈਵੇ, ਇੱਥੇ ਵੀ ਬੜਾ ਕੁਝ ਵਿਕਦਾ ਵਾ। ਲੱਡੇ ਵਿਕਦੇ ਆ, ਬੰਦ ਵਿਕਦੇ ਆ, ਚਨਿਆਂ ਵਾਲੇ ਬੰਦ ਵਿਕਦੇ ਆ, ਸੋਇਆ ਚਾਪਾਂ ਵਿਕਦੀਆਂ ਵਾ, ਹੋਰ ਗਾਂਹ ਜਾਓ ਤੇ ਜੂਸ ਵੀ ਵਿਕਦਾ ਵਾ। ਇੱਦਾਂ ਦਾ ਸਿਸਟਮ ਆ। ਵੇਖੋ ਕਿੱਦਾਂ ਵਾ। ਮੈਂ ਚਾਹੁੰਦਾ ਬਿਆਸ ਦੇ ਉੱਤੇ ਚੜ੍ਹ ਕੇ ਖਾਵਾਂ, ਥੋੜ੍ਹੇ ਜਿਹੇ ਖਾਊਂਗਾ ਜ਼ਰੂਰ। ਲੰਗਰ ਖਾਧਾ ਸੀ ਮੈਂ ਗੁਰਦੁਆਰਾ ਬੇਰ ਸਾਹਿਬ ਤੋਂ, ਉਹ ਤੋਂ ਬਾਅਦ 'ਚ ਭੁੱਖ ਨਹੀਂ ਗੀ ਲੱਗੀ, ਕਿਉਂਕਿ ਪਾਣੀ ਪੂਣੀ ਪੀ ਲਿਆ, ਰੋਹ ਪੀ ਲਈ, ਅਤੇ ਭੁੱਖ ਹੁਣ ਅਜੇ ਵੀ ਨਹੀਂ ਗੀ। ਪਰ ਸਿਰਫ ਦਿਲ ਨੂੰ ਇੱਕ ਤਸੱਲੀ ਜੀ ਵੀ ਇੱਥੋਂ ਮੈਂ ਲੰਘਿਆ ਵਾਂ, ਉਹਦੇ ਵਾਸਤੇ ਲੱਡੂ ਜਿਹੇ ਖਾ ਲਾਂਗੇ, ਪਰ ਬਿਆਸ ਦੇ ਉੱਤੇ ਖਾਂਦੇ ਹਾਂ। ਆਉਣ ਹੀ ਵਾਲਾ ਵਾ ਬਿਆਸ ਦਰਿਆ। ਤੇਰੇ ਚਰਨਾਂ 'ਤੇ ਚੜਾਉਣ ਨਾਲੋਂ ਤੇ ਚੰਗਾ ਏ। ਬਿਆਸ 3 kilometre, just 3 kilometre. ਲਓ ਜੀ, ਬਿਆਸ ਦਰਿਆ ਦੇ ਉੱਤੇ ਆਪਾਂ ਚੱਲ ਰਹੇ ਹਾਂ। ਬਹੁਤ ਪਾਣੀ ਹੈ ਜੀ, ਬਹੁਤ ਪਾਣੀ ਹੈ, ਪਾਣੀ ਨਾਲ ਭਰਿਆ ਦਰਿਆ ਵਾ। ਦੋਵੇਂ ਬੰਨੇ ਕੈਮਰਾ ਬੇਸਡ ਨਾਕੇ ਹੁੰਦੇ ਆ ਪੁਲਿਸ ਦੇ, ਅਤੇ ਕੰਢਿਆਂ 'ਤੇ ਸਟਾਲ ਲੱਗੇ ਹੁੰਦੇ ਆ। ਪਿੱਛੇ ਸਟਾਲ ਮੈਂ ਵਾਹਵਾ ਲੰਘਾ ਤੇ ਆ, ਇੱਥੇ ਇੱਕ ਅੱਧਾ ਸਟਾਲ ਫੜ ਲੈਂਦੇ ਹਾਂ, ਆਹ ਫੜ ਲੈਂਦੇ ਹਾਂ। ਛੋਲੇ ਕੁਲਚੇ, ਤਲੀਆਂ ਤਲੀਆਂ ਮਿਰਚਾਂ, ਲੱਡੂ ਕਰਾਰੇ, ਬੰਦ ਛੋਲੇ। ਲੋ ਕੋ ਨਾ ਕੋ ਖਾ ਲੈਂਦੇ ਮਾੜਾ ਮੋਟਾ। ਰੋਕਿਆ ਮੈਂ ਜੀ ਬਿਆਸ ਦਰਿਆ, ਆਹ ਦਰਿਆ ਦਾ ਪਾਣੀ ਆ ਗਿਆ ਵਾ।
ਇਹ ਉਹ ਬਾਰਿਸ਼ ਕਰਕੇ ਉਹ ਆ।
ਅੱਛਾ, ਬਾਰਿਸ਼ ਦਾ ਵਾ। ਉਹ ਦਰਿਆ ਤੇ ਪਰੇ ਆ। ਇਹ ਕਿੱਡਾ ਸੋਹਣਾ ਮੈਦਾਨ ਆ, ਜਿੱਦਾਂ ਖਜਿਆਰ ਦੇ ਹੁੰਦਾ ਵਾ। ਇੱਧਰ ਵੀ ਪਾਣੀ ਆ, ਕਹਿੰਦੇ ਬਾਰਿਸ਼ ਦਾ ਵਾ। ਤੇ ਮੈਂ ਭਾ ਨੂੰ ਕਿਹਾ ਵਾ ਮੁੰਡੇ ਨੂੰ ਵੀ ਜੋ ਤੇ ਕੋਈ ਸਵਾਦ ਆ ਮੈਨੂੰ ਲਾ ਦੇ, ਜੋ ਤੇਰਾ ਜੀਅ ਕਰਦਾ। ਆ ਬੇਰੀ ਆ, ਬੇਰੀ ਨੂੰ ਬੇਰ ਨਹੀਂ ਲੱਗੇ ਜਾਂ ਝੜ ਗਏ ਆ।
ਆਹ ਵੀਰ ਨਾਲ ਵੀ ਚੰਗੀਆਂ ਯਾਦਾਂ ਜੁੜੀਆਂ ਮੇਰੀਆਂ, ਕਿਉਂਕਿ ਮੈਂ ਇੱਥੇ ਬ੍ਰੇਕ ਮਾਰਦਾ, ਇਹਦੇ ਵਿੱਚ ਵੀ ਬੱਸਾਂ ਬੁੱਸਾਂ ਚੱਲਣ ਡੀਆਂ। ਇੱਕ ਵਾਰੀ ਮੈਂ ਦਰਿਆ ਦੇ ਉਹ ਉੱਥੇ ਵੀ ਕੰਢੇ 'ਤੇ ਵੀ ਗਿਆ ਹਾਂ। ਇੱਥੋਂ ਰਾਹ ਹੈਗਾ ਵਾ, ਕਈ ਲੋਕ ਪੁਲ ਉਤਾਰ ਨੂੰ ਜਾਂਦੇ ਆ ਉੱਥੇ। ਜਿੰਨੀ ਕੁ ਭੁੱਖ ਸੀ ਓਨਾ ਕੁ ਖਾ ਲਿਆ ਵਾ, ਤੇ ਹੁਣ ਚਾਹ ਵੀ ਆ ਬੰਦੇ ਕੋਲ ਪੀਣੀ ਸੀ, ਪਾਣੀ ਦੀ ਬੋਤਲ ਲੈ ਲਈ ਆ। ਤੇ ਹੁਣ ਇੱਥੋਂ ਨਹੀਂ ਮੈਂ ਥੱਲੇ ਹੋਣਾ। ਹੁਣ ਇਹ ਸਿੱਧਾ ਸੜਕ ਨਿਕਲਦੀ ਆ ਸਠਿਆਲਿਓਂ, ਬਿਆਸ ਤੋਂ ਥੱਲੇ ਹੋ ਜਾਓ, ਇੱਧਰ ਨੂੰ ਚੱਲ ਜਾਓ, ਸਠਿਆਲੋਂ ਨਿਕਲ ਜਾਂਦੀ ਆ। ਮੈਂ ਹੁਣ ਇੱਧਰ ਜਾਣ ਲੱਗਾ ਵਾਂ, ਬਾਬੇ ਬਕਾਈ ਨੂੰ ਵਿੱਚ ਲੈਣ ਲੱਗਾ। ਬਾਹਰੋਂ ਬਾਹਰ ਦਰਸ਼ਨ ਕਰਾਂਗੇ ਉੱਦਾਂ। ਅੱਗੇ ਇੱਕ ਹੋਟਲ ਢਾਬੇ 'ਚ ਮੈਂ ਚਾਹ ਪੀਣੀ ਆ ਚਾਹੁੰਦਾ, ਉੱਥੋਂ ਪੀ ਲੈਣੇ ਆ ਜੇ ਲੱਭ ਗਿਆ ਮੈਨੂੰ ਤੇ, ਨਹੀਂ ਤੇ ਫਿਰ ਅੱਗੇ ਸਹੀ। ਉਹਦਾ ਮੈਂ ਇੱਥੋਂ ਹੋ ਜਾਣਾ ਸੀ, ਪਰ ਫਿਰ ਰਾਹ 'ਚ ਹੈ ਕੱਖ ਨਹੀਂ ਆ। ਤੇ ਬ੍ਰੇਕ ਮਾਰੀ ਆ ਜੀ ਹਾਈਵੇ ਤੇ, ਗਗਨ ਵੈਸ਼ਨੋ ਢਾਬਾ। ਅਜੇ ਲਗਭਗ ਥੋੜ੍ਹੀ ਗਾਂਹ ਜਾ ਕੇ ਸਾਡਾ ਰਾਹ ਮੁੜ ਜਾਣਾ, ਅਸੀਂ ਮੁੜ ਜਾਂਗੇ ਬਟਾਲੇ ਵੱਲ ਨੂੰ। ਤੇ ਇੱਥੋਂ ਪੀਣੇ ਆ ਚਾਹ, ਤੇ ਇਹਦੇ ਨਾਲ ਹੀ ਆਪਾਂ ਆਪਣੀ ਜਿਹੜੀ ਵੀਡੀਓ ਆ ਨਾ ਇਹਨੂੰ ਖਤਮ ਕਰ ਦਿੰਦੇ ਹਾਂ, ਕਿਉਂਕਿ ਅੱਗੇ ਆਫ ਰੋਡ ਰਸਤਾ ਬਣ ਰਿਹਾ ਵਾ ਤੇ ਇੱਦਾਂ ਹੀ ਘੱਟਾ ਮਿੱਟੀ ਦਾ ਕੰਮ ਆ ਤੇ ਘਰ ਪਹੁੰਚ ਜਾਣਾ ਬਸ। ਤੇ ਟੋਟਲ ਅੱਜ ਦਰਸ਼ਨ ਕੀਤੇ ਆ ਇਸ ਸੀਰੀਜ਼ ਵਿੱਚ ਆਪਾਂ। ਸੀਰੀਜ਼ ਮੈਂ ਤਾਂ ਕਿਹਾ ਵਾ ਵੀ ਵੀਡੀਓ ਸ਼ਾਇਦ 2 ਜਾਂ 3 ਹੋਣ। ਤੇ 8 ਗੁਰਦੁਆਰਾ ਸਾਹਿਬਾਨ ਨੇ, 7 ਗੁਰੂ ਨਾਨਕ ਦੇਵ ਜੀ ਦੇ ਨੇ, 8ਵਾਂ ਛੇਵੇਂ ਗੁਰੂ ਜੀ ਦਾ ਵਾ। ਬਰਾਤ ਦੌਰਾਨ ਉੱਥੇ ਠਹਿਰਾਓ ਕੀਤਾ ਸੀ ਸਿਹਰਾ ਸਾਹਿਬ। ਤੇ ਵੀਡੀਓ ਨੂੰ ਪੂਰੀ ਵੇਖਿਓ ਤੇ ਆਪਣਾ ਕਰਿਓ ਤਾਂ ਪਤਾ ਲੱਗ ਜਾਏਗਾ ਸਾਰੇ ਗੁਰਦੁਆਰਿਆਂ ਦਾ ਰਸਤਾ, ਰੂਟ ਮੈਪ ਮੈਂ ਕਲੀਅਰ ਕੀਤਾ ਵਾ। ਫਿਰ ਇੱਕ ਵਾਰੀ ਦੱਸਦਾ, ਮੈਂ ਸ਼ੁਰੂ ਕੀਤਾ ਸੀ ਗੁਰਦੁਆਰਾ ਸੰਤ ਘਾਟ ਤੋਂ। ਤੇ ਹੁਣ ਤੁਸੀਂ ਸ਼ੁਰੂ ਕਰਨਾ ਵਾ, ਜਿੰਨੇ ਵੀ ਆਉਣਾ ਵਾ ਸ਼ੁਰੂ ਕਰਿਓ ਗੁਰਦੁਆਰਾ ਬੇਰ ਸਾਹਿਬ ਤੋਂ, ਕਿਉਂਕਿ ਬੇਰ ਸਾਹਿਬ ਗੁਰਦੁਆਰੇ 'ਚ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸੀ ਤੇ ਸੰਤ ਘਾਟ ਗੁਰਦੁਆਰੇ 'ਚ 3 ਦਿਨ ਬਾਅਦ ਪ੍ਰਗਟ ਹੋਏ ਸੀ ਗੁਰੂ ਨਾਨਕ ਸਾਹਿਬ, ਇਸ ਲਈ ਤਾਂ ਕਿ ਤੁਹਾਨੂੰ ਸਿਮਟਰੀ ਵਧੀਆ ਰਹੇਗੀ। ਬਾਕੀ ਉੱਦਾਂ ਜਿੱਦਾਂ ਮਰਜ਼ੀ ਦਰਸ਼ਨ ਕਰ ਲਓ, ਸਭ ਤੁਹਾਡੇ ਪ੍ਰਵਾਨ ਹੀ ਆ। ਜਿੱਦਾਂ ਵੀ ਤੁਸੀਂ ਆਪਣਾ ਚਿੱਤ ਲੈ ਕੇ, ਰੂਹ ਲੈ ਕੇ ਆਉਂਦੇ ਜੇ। ਸਾਰਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਤੇ, ਟਾਟਾ ਜੀ। ਜਿਨ੍ਹਾਂ ਦਾ ਜੋ ਜੋ ਹੈ ਆਪਣਾ ਆਪਣਾ ਚੁੱਕ ਲਓ ਜੀ। ਮਿਲਾਂਗੇ ਤੁਹਾਨੂੰ ਮੈਂ ਨਵੀਂ ਜੀ ਹੋਰ ਵੀਡੀਓ ਨਾਲ। ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ ਜੀ, ਬਾਏ।